ਸਤਿ ਸ਼੍ਰੀ ਅਕਾਲ ਬਾਪੂ। ਰੂਹ ਖੁਸ਼ ਕਰਤੀ ਅੱਜ ਤਾਂ ਬਾਪੂ, ਸੱਚੀ ਗੱਲ ਆ। ਹੈਂ?
ਮਹਾਰਾਜ ਖੁਸ਼ੀ ਕਰਦਾ ਰਹੇ ਤੁਹਾਨੂੰ।
ਸਹੀ ਗੱਲ ਆ, ਬਾਹਲੀ ਰੂਹ ਖੁਸ਼।
ਮੇਰੀ ਵੀ ਇਹ ਪਰਮਾਤਮਾ ਦੀ ਖੇਡ ਆ, ਜਦੋਂ ਮੇਰੇ ਕੋਲ ਖੁਸ਼ ਹੋ ਕੇ ਆ ਜਾਂਦਾ ਨਾ ਬੰਦਾ, ਉਹ ਫਿਰ ਕਹਿੰਦਾ ਮੇਰਾ ਕੁਝ ਨਹੀਂ ਰਹਿੰਦਾ, ਫਿਰ ਮੈਨੂੰ ਕੋਈ ਸਬਜ਼ੀ ਸੁਬਜ਼ੀ ਦਾ ਨਹੀਂ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ।
ਹਾਂ ਜੀ। ਨਹੀਂ, ਅੱਜ ਮੈਂ ਇੱਕ ਗੱਲ ਦੇਖੀ ਬਾਪੂ। ਅੱਛਾ। ਜਦੋਂ ਤੁਹਾਨੂੰ ਮੈਂ ਆ ਕੇ ਆਖਿਆ, ਬਾਪੂ ਆਹ ਚੱਪਣ ਕੱਦੂ ਪਾ ਦਿਓ।
ਹਾਂ, ਹਾਂ, ਹਾਂ।
ਤੁਸੀਂ ਪਾਤੇ।
ਹਾਂਜੀ, ਹਾਂਜੀ।
ਦੋ ਤਿੰਨ ਨਿਕਲਦੇ ਸੀ ਕੰਡੇ ਚੋਂ।
ਹਾਂਜੀ, ਹਾਂਜੀ।
ਤੁਸੀਂ ਐਂ ਪਾਤੇ। ਤੇ ਮੈਂ ਇੱਕ ਗੱਲ ਹੋਰ ਮੈਂ ਦੇਖੀ, ਨਾ ਤਾਂ ਮੈਂ ਤੁਹਾਨੂੰ ਰੇਟ ਪੁੱਛਿਆ, ਤੁਸੀਂ ਰੇਟ ਵੀ ਜਮੀ ਜਾਇਜ਼ ਲਾਇਆ, ਵੀ ਕੀ ਕਾਰਨ ਆ?
ਹਜੇ ਵੀ ਮੈਂ ਤਾਂ ਆਪਦੇ 2 ਰੁਪਏ ਕਮਾ ਕੇ ਲਾਇਆ ਜੀ, ਐਂ ਤਾਂ ਨਹੀਂ ਹੈਗੀ ਗੱਲ।
ਨਹੀਂ, ਐ ਨਹੀਂ।
ਨਹੀਂ, ਕਮਾਏ ਤਾਂ ਜ਼ਰੂਰ ਨੇ।
ਹਾਂਜੀ।
ਪਰ ਫਿਰ ਉਹ ਰਿਆਤ।
ਹਾਂ, ਮੈਂ ਇਹੀ ਗੱਲ ਕਹਿਣਾ, ਤੁਸੀਂ ਦੋ ਤਿੰਨ ਚੱਪਣ ਕੱਦੂ ਵੱਧ ਹੀ ਪਾ ਦੇ ਵੀ ਚੱਲ ਕੋਈ ਗੱਲ।
ਉਹ ਤਾਂ ਭਰਪਣ ਚ ਆ ਗਈ ਜੀ।
ਹਾਂ, ਇਹ ਤਾਂ ਗੱਲ ਹੈਗੀ ਆ। ਇਹ ਬਾਪੂ ਕਿੰਨੇ ਸਾਲ ਹੋ ਗਏ ਤੁਹਾਨੂੰ ਲਾਉਂਦਿਆਂ ਨੂੰ?
ਚਾਹੇ ਜ਼ਿਮੀਂਦਾਰ ਹੈ ਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਲਾਉਂਦੇ?
ਹੋ ਗਏ 27 ਸਾਲ।
27 ਸਾਲ।
ਸਾਡੇ ਜਵਾਕਾਂ ਦੀ ਮਾਂ ਮਰ ਗਈ ਸੀ।
ਹਾਂ।
ਉਦੋਂ ਬਸ ਫਿਰ ਪਹਿਲਾਂ ਤਾਂ ਮੈਂ ਇਕੱਲਾ ਲਾਉਂਦਾ ਰਿਹਾ।
ਅੱਛਾ ਜੀ।
ਫਿਰ ਮੈਂ ਉਹ ਜਦੋਂ ਮੇਰੇ ਕੋਲ 4 ਰੁਪਈਏ ਹੋ ਗਏ, ਮੈਂ ਟਰੈਕਟਰ ਲੈਤਾ।
ਹਾਂਜੀ।
ਜਵਾਕਾਂ ਨੂੰ ਫਿਰ ਨੂੰਹਾਂ ਵੀ ਬਣ ਗਈਆਂ, ਫਿਰ ਪਰਿਵਾਰ ਵੀ ਸਾਰਾ ਫਿਰ ਵਧੀਆ। ਅੱਛਾ। ਕੰਮ ਚਲਾ, ਫਿਰ 4-4, 5-5 ਕਿੱਲੇ ਵਾਹਣ ਦੇ ਲਾਉਣ ਲੱਗ ਗਏ।
ਅੱਛਾ।
ਹਾਂ, ਫਿਰ ਵਧੀਆ ਮਹਾਰਾਜ ਜੀ।
ਸਮੇਂ 'ਚ ਤੁਸੀਂ ਸ਼ੁਰੂ ਕੀਤੀ ਸਬਜ਼ੀ ਵੇਚਣੀ, ਉਹ ਸਮੇਂ ਦੇ ਵਿੱਚ ਤਾਂ ਜ਼ਿਮੀਂਦਾਰ ਬਹੁਤ ਐਂ ਕਹਿੰਦੇ ਹੁੰਦੇ ਸੀ ਵੀ ਕਿਉਂ ਦੁਕਾਨਦਾਰੀ ਕਰੀਏ।
ਉਦੋਂ ਤਾਂ ਤੁਸੀਂ ਗੱਲ ਗੱਲ ਛੇੜਤੀ, ਹਾਂ, ਕਿਲੋ।
ਹਾਂ।
ਹਾਂ, ਦੋਨੇ ਦੋਨੇ ਚੀਜ਼ਾਂ।
ਠੀਕ ਆ। ਉਦੋਂ ਤਾਂ ਲੋਕ ਮੈਨੂੰ ਇਹ ਝੇਡਾਂ ਕਰਦੇ ਹੁੰਦੇ ਮੁੰਡੇ।
ਅੱਛਾ।
ਜਿਹੜੇ ਮੁੰਡੇ ਮੇਰੇ ਨਾਲ ਵਿਆਹੇ ਤੇ ਨਾ, ਹਾਂ। ਉਹ ਝੇਡਾਂ ਕਰਦੇ ਤੇ ਵੀ ਫਿਰ ਉਹੀ ਕਿਹਾ ਕਰਦੇ, ਯਾਰ ਆਹ 200 ਰੁਪਇਆ ਦੀ ਯਾਰ, ਮੈਂ ਸਬਜ਼ੀ ਜਾ ਕੇ।
ਅੱਛਾ, ਨਹੀਂ, ਵਧੀਆ ਕੀਤਾ।
ਪਹਿਲਾਂ ਤਾਂ ਐਂ ਕਹਿੰਦੇ ਵੀ ਜੋ ਸ਼ਰਮ ਨਹੀਂ ਆਉਂਦੀ ਤੈਨੂੰ ਮਾੜੇ ਮੋਟੇ।
ਹਾਂ। ਜਦੋਂ ਇੱਥੇ ਪ੍ਰਵਾਸੀ ਬੰਦੇ ਕਰ ਸਕਦੇ, ਆਪਾਂ ਕਿਉਂ ਨਹੀਂ ਕਰ ਸਕਦੇ?
ਤਾਂ ਹੀ ਤਾਂ ਫਿਰ ਨਾਲੇ ਹੋਰ ਹੈ ਜੀ, ਉਸੇ ਵਾਹਣ ਚੋਂ ਤਾਂ ਅਸੀਂ ਕਣਕ ਵੀ ਵੇਚਣ ਤਾਂ ਵਗ ਜਾਂਦੇ ਆ, ਫਿਰ ਸਬਜ਼ੀ ਵੇਚਣ ਨੂੰ ਤੇ ਕੀ ਮੁੱਲ ਲੱਗਦਾ। ਮੈਂ ਤਾਂ ਸਿਰ ਤੇ ਲਿਆਉਂਦਾ ਨਾ ਟੋਕਰਾ, ਉੱਥੋਂ ਨਹਿਰ ਪੈ ਕੇ ਆਪਣਾ ਸੂਆ ਜਿੱਥੋਂ ਨਿਕਲਦਾ ਖੇਤ 'ਚ ਹੀ ਬੈਠਿਆ ਸੀ।
ਅੱਛਾ।
ਉੱਥੋਂ ਸਿਰ ਤੋਂ ਟੋਕਰਾ ਸਿਰ ਤੇ ਹੀ ਚੱਕ ਲਿਆ, ਉਦੋਂ ਰਾਹ ਖਰਾਬ ਸੀਗਾ।
ਅੱਛਾ।
ਹਾਂਜੀ ਹਾਂ, ਮੈਂ ਤਾਂ 1 ਵਜੇ ਆਉਂਦਾ ਫਿਰ ਐਨ ਦੁਪਹਿਰੇ।
ਇਹ ਬਾਪੂ ਭੀਖੀ ਧਨੌਲਾ ਰੋਡ ਤੇ ਆ, ਹਨਾ?
ਹਾਂਜੀ ਹਾਂ, ਧਨੌਲਾ ਰੋਡ ਤੇ।
ਹਾਂ, ਆਹ ਕੱਸੀ ਜਾਂਦੀ ਹੈ ਕਿ ਸੂਆ ਇਹ?
ਆਹ ਸੂਆ।
ਸੂਏ ਦੇ ਕੋਲ।
ਉਹ ਫੁੱਲ ਪੜ ਗਈ।
ਅੱਛਾ।
ਆ ਜਾ ਓਏ, ਪਾਤਾ ਬਾਦੀ ਪਾਤਾ, ਆ ਜਾ।
ਬਾਪੂ, ਰੂਹ ਖੁਸ਼ ਹੋ ਗਈ ਅੱਜ ਤਾਂ ਸੱਚੀ।
ਮਹਾਰਾਜ ਸੱਚੇ ਪਾਤਸ਼ਾਹ ਰੂਹ ਖੁਸ਼ੀ ਰੱਖੇ, ਪਾਤਾ, ਆ ਜਾ ਮਖਾਂ।
ਇੱਕ ਹੋਰ ਬਾਈ ਜੀ ਗੱਲ ਮੈਂ ਦੇਖੀ, ਆਹ ਬਾਈ ਹੋਰੇ ਆ ਗੁਰੂ ਨਾਨਕ ਧਰਮ ਕੰਡੇ ਵਾਲੇ। ਇਹ ਬਾਈ ਵੀ ਵਧੀਆ ਬੰਦੇ ਆ, ਨਹੀਂ ਨਾ ਦੁਕਾਨਾਂ ਦੇ ਸਾਹਮਣੇ ਜੇ ਕੋਈ ਜਗ੍ਹਾ ਦਿੰਦਾ, ਪੈਸਿਆਂ ਦੀ ਮੰਗ ਕਰਦਾ, ਇਹ ਬੰਦੇ ਇੰਨੇ ਵਧੀਆ ਨੇ ਵੀ ਇਹਨਾਂ ਨੇ ਕਦੇ ਵੀ ਇਹ ਗੱਲ ਨਹੀਂ ਆਖੀ ਵੀ ਸਾਨੂੰ ਆਹ ਦਿਓ, ਆਹ ਦਿਓ।
ਹੋਈ ਨਹੀਂ ਸਕਦੀ ਜੀ ਗੱਲ।
ਹਾਂ। ਸਹੀ ਗੱਲ ਆ ਜੀ।
ਕੋਲੋਂ ਚਾਹ ਬਣ ਮਕਾ ਦੇ, ਜੇ ਚਾਹ ਦੀ ਵੀ ਲੋੜ ਹੈ, ਪਕਾ ਦੇ ਚਾਹ ਵੀ ਹਾਜ਼ਰ ਹੈ। ਤੇ ਨਾਲ ਨੂੰ ਮਠਿਆਈ।
ਸਹੀ ਗੱਲ ਆ। ਇਹ ਨਾਲੇ ਇੱਥੋਂ ਧਰਾ ਵੀ ਲੈਂਦੇ ਆ ਤੁਹਾਡੀ ਸਬਜ਼ੀ, ਹੈਨਾ?